ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਆਲੂ, ਸਲਗਮ ਅਤੇ ਮੇਥੀ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਸਲਗਮ ਨੂੰ ਇਸ ਤਰੀਕੇ ਨਾਲ ਮੋਟਾ ਮੋਟਾ ਛਿੱਲ ਲਾਂਗੇ ਚੰਗੀ ਤਰ੍ਹਾਂ। ਆਪਾਂ ਆਲੂ, ਸਲਗਮ, ਸਾਰੀ ਸਬਜ਼ੀ ਚੰਗੀ ਤਰ੍ਹਾਂ ਧੋ ਲਿਆ ਸੀ ਪਹਿਲਾਂ ਹੀ। ਇਸ ਤਰੀਕੇ ਨਾਲ ਆਪਾਂ ਸਾਰੇ ਆਲੂ ਸਲਗਮ ਛਿੱਲ ਲਾਂਗੇ। ਆਪਾਂ ਆਲੂ ਵੀ ਛਿੱਲ ਲਏ ਤੇ ਸ਼ਲਗਮ ਵੀ। ਆਲੂ ਨੂੰ ਆਪਾਂ ਅਲੱਗ ਕੱਟ ਕੇ 50% ਉਬਾਲਾਂਗੇ, ਜਿਵੇਂ ਆਪਾਂ ਸਾਰੀਆਂ ਸਬਜ਼ੀਆਂ 'ਚ ਉਬਾਲ ਕੇ ਪਾਉਣੇ ਆ। 50% ਸਟਾਰਚ ਕੱਢ ਕੇ ਪਾਵਾਂਗੇ। ਆਪਾਂ ਇਸ ਤਰੀਕੇ ਸਾਰਾ ਸਲਗਮ ਕੱਟ ਲਾਂਗੇ। ਆਪਾਂ ਸਲਗਮ ਕੱਟ ਲਿਆ ਸਾਰਾ। ਆਪਾਂ ਸਲਗਮ ਲੈਤੇ 800 ਗ੍ਰਾਮ, 400 ਗ੍ਰਾਮ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਦਾ ਸਾਈਜ਼ ਆਪਾਂ ਥੋੜਾ ਵੱਡਾ ਰੱਖਾਂਗੇ।
ਆਪਾਂ ਆਲੂ ਨੂੰ 3-4 ਵਾਰ ਧੋ ਲਾਂਗੇ। ਧੋਣ ਤੋਂ ਬਾਅਦ ਆਪਾਂ ਇਹਨੂੰ 50% ਉਬਾਲਾਂਗੇ। ਆਪਾਂ ਇੱਕ ਗੁੱਟੀ ਲੈਤੀ ਹੈ ਮੇਥੀ ਦੀ। ਆਪਾਂ ਜਿਹੜੀ ਇਹਦੀ ਪੱਕੀ ਹੋਈ ਡਾਹਣੀ ਹੈ ਕੋਈ, ਉਹ ਤੋੜ ਦੇਣੀ ਹੈ। ਆਪਾਂ ਮੇਥੀ ਵੀ ਕੱਟ ਲਈ ਸਾਰੀ। ਹੁਣ ਕਰਦੇ ਆਪਾਂ ਮਸਾਲੇ ਦੀ ਤਿਆਰੀ। ਆਪਾਂ ਦੋ ਪਿਆਜ਼ ਕੱਟੇ ਆ, ਥੋੜ੍ਹੀ ਜਿਹੀ ਲੈਤੀ ਆਪਾਂ ਲਸਣ 10 ਗ੍ਰਾਮ, 10 ਗ੍ਰਾਮ ਹੀ ਲੈਤਾ ਆਪਾਂ ਅਦਰਕ। ਆਪਾਂ ਪਾਵਾਂਗੇ 50 ਗ੍ਰਾਮ ਤੇਲ, ਰਿਫਾਈਂਡ ਪਾਇਆ। ਆਪਣਾ ਰਿਫਾਈਂਡ ਗਰਮ ਹੋ ਗਿਆ, ਇਹ 'ਚ ਪਾਵਾਂਗੇ ਸਭ ਤੋਂ ਪਹਿਲਾਂ ਲਸਣ। ਇੱਕ ਚਮਚਾ ਜੀਰੇ ਦਾ।
ਆਪਾਂ ਜੀਰਾ ਥੋੜ੍ਹਾ ਜਿਹਾ ਭੁੰਨਣ ਤੇ ਪਿਆਜ਼ ਤੇ ਅਦਰਕ ਪਾਤਾ। ਆਪਾਂ ਸਭ ਤੋਂ ਪਹਿਲਾਂ ਪਾਈ ਸੀ ਲਸਣ, ਫਿਰ ਪਾਇਆ ਜੀਰਾ, ਫਿਰ ਅਦਰਕ। ਲਸਣ ਤੇ ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਪਾਇਆ ਆਪਾਂ ਅਦਰਕ ਤੇ ਪਿਆਜ਼। ਇਹਨਾਂ ਦਾ ਵੀ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਸਲਗਮ। ਆਪਾਂ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਆਪਾਂ ਸਬਜ਼ੀ ਨੂੰ ਢੱਕ ਕੇ ਪਕਾਵਾਂਗੇ ਤਕਰੀਬਨ 6 ਮਿੰਟ। 6 ਮਿੰਟ ਹੋ ਗਏ। ਆਪਾਂ ਆਲੂ ਪਹਿਲਾਂ 50% ਉਬਾਲ ਕੇ ਰੱਖ ਲਏ ਸੀਗੇ। ਹੁਣ ਪਾ ਦਾਂਗੇ ਆਲੂ। ਆਲੂ ਉਬਾਲ ਕੇ ਜਿਹੜਾ ਆਪਾਂ ਸਟਾਰਚ ਕੱਢਦੇ ਹਾਂ, ਉਹਦੇ ਨਾਲ ਸਬਜ਼ੀ ਦਾ ਟੇਸਟ ਦੁੱਗਣਾ ਹੋ ਜਾਂਦਾ ਤੇ ਬੈ ਨਹੀਂ ਬਣਦੀ, ਗੋਡੇ ਵਗੈਰਾ ਨਹੀਂ ਦੁਖਦੇ ਜੋੜ। ਆਲੂ ਪੂਰੇ ਨਹੀਂ ਉਬਾਲਣੇ, ਨਹੀਂ ਤਾਂ ਸਬਜ਼ੀ ਦਾ ਟੇਸਟ ਆ ਉਹ ਵਧੀਆ ਨਹੀਂ ਬਣਦਾ। ਹੁਣ ਨਾਲ ਹੀ ਪਾ ਦਾਂਗੇ ਆਪਾਂ ਮੇਥੀ।
ਆਪਾਂ ਨੂੰ 6-7 ਮਿੰਟ ਫੇਰ ਢੱਕ ਕੇ ਪਕਾਵਾਂਗੇ, ਫੇਰ ਪਾਵਾਂਗੇ ਇਹਦੇ ਵਿੱਚ ਮਸਾਲੇ। ਆਪਾਂ ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ। ਆਪਾਂ 1 ਚਮਚ ਪਾਵਾਂਗੇ ਨਮਕ ਦਾ, 1 ਚਮਚ ਤੋਂ ਥੋੜ੍ਹਾ ਜਿਹਾ ਘੱਟ ਹਲਦੀ, ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਇਹ ਸਬਜ਼ੀ ਦੇ ਵਿੱਚ ਬਿਲਕੁਲ ਵੀ ਨਹੀਂ ਪਾਣੀ ਪਾਉਣਾ। ਇਹ ਸਬਜ਼ੀ ਨੂੰ 20 ਤੋਂ 25 ਮਿੰਟ ਲੱਗਦੇ ਆ ਸਹੀ ਬਣਨ ਵਾਸਤੇ। ਠੀਕ ਹੈ, ਆਪਾਂ ਹੁਣ ਗੈਸ ਕਰਤਾ ਸਿਮ ਤੇ ਮਸਾਲੇ ਮਿਕਸ ਕਰਕੇ ਆਪਾਂ ਇਹਨੂੰ ਫੇਰ ਤੋਂ ਢੱਕ ਦਾਂਗੇ। ਆਪਣੀ ਸਬਜ਼ੀ ਬਣ ਗਈ। ਸਬਜ਼ੀ ਲੱਗਿਆ ਸਹੀ 25 ਮਿੰਟ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਾਰਿਆਂ ਦਾ ਧੰਨਵਾਦ।